ਤਾਂ ਬਈ ਦਾਣੇ ਖਾਣ ਲੱਗ ਗਏ ਜੋੜੇ ਆਪਣੇ। ਤਾਂ ਬਈ ਤਾਰ ਤੂਰ ਬੰਨਣ ਲੱਗੇ ਪਏ ਸੀ, ਖਾਨੇ ਜੇ ਬਣਾਉਂਦੇ ਹੈਗੇ ਜਿਵੇਂ ਦੀ ਪਤਾ ਲੱਗ ਹੀ ਗਿਆ ਹੋਣਾ, ਡਿਸਕ੍ਰਿਪਸ਼ਨ ਚ ਲਿੰਕ ਲੁੰਕ ਪਾਇਆ ਹੋਇਆ, ਲਿਖਿਆ ਲੁਖਿਆ ਹੋਊਗਾ ਹਨਾ। ਤੇ ਤਾਰ ਬੰਨ੍ਹਦੇ ਆ ਬਾਹਰੋਂ, ਫਿਰ ਅੰਦਰੋਂ ਬੰਨਾਂਗੇ ਬਈ। ਮਿਹਨਤ ਕਰੀ ਜਾਂਦੇ, ਦੋ ਹਜ਼ਾਰ ਛੱਬੀ ਚ ਪਾਵਾਂਗੇ ਪਟਾਕੇ, ਵੈਸੇ ਦੋ ਹਜ਼ਾਰ ਛੱਬੀ ਚੱਲਦਾ ਪਿਆ ਹੈਗਾ। ਤੋ ਹੈਲੋ, ਕੀ ਹਾਲ ਆ ਬਾਈ? ਤਾਂ ਆਪਾਂ ਅੱਜ ਇਹ ਪਿੰਜਰੇ 'ਚ ਆਪਾਂ ਉਹ ਬਣਾਵਾਂਗੇ ਖਾਨੇ ਜੀ, ਕਬੂਤਰ ਖਾਨੇ। ਇੱਧਰ ਇਹ ਮੁਰਗੀ ਵਾਲਾ ਗਾ ਵੈਸੇ ਆਪਣਾ, ਤੁਹਾਨੂੰ ਪਤਾ ਹੀ ਹੋਣਾ, ਦੋਸਤ ਕਈ ਬਲੌਗ 'ਚ ਦੇਖਿਆ ਹੀ ਹੋਣਾ ਤੁਸੀਂ। ਪਰ ਫਿਰ ਆਪਾਂ ਇੱਥੇ ਅੰਦਰੋਂ ਜਾ ਕੇ ਤਾਰ ਤੂਰ ਬੰਨੀ ਆ, ਜੋੜ ਜੜੀ ਕਰੀ ਜਾਂਦੀ ਜਿੰਨਾ ਕਰਨਾ ਸੀ, ਹਾਲੇ ਵੀ ਬਹੁਤ ਹੀ ਰਹਿੰਦਾ ਸੀ ਵਾਹਵਾ ਕਰੀ ਜਾ ਰਹੇ ਸੀਗੇ। ਹੌਲੀ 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 ਕੰਮ ਖਿੱਚੀ ਜਾਂਦੇ ਹਾਂ ਹਨਾ। ਐਂਡ ਤੱਕ ਦੇਖੀ ਚੱਲੋ, ਬਹੁਤ ਨਜ਼ਾਰਾ ਆਉਣ ਵਾਲਾ। ਤੇ ਵੀਡੀਓ ਨੂੰ ਲਾਈਕ ਤਾਂ ਜ਼ਰੂਰ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ, ਜਿਹਨੂੰ ਜਿਹਨੂੰ ਸ਼ੌਕ ਪਤਾ ਹੈਗਾ ਕਬੂਤਰਾਂ ਦਾ ਕੀੜਾ ਜਿਹਨੂੰ ਲੜ ਗਿਆ ਫਿਰ ਤਾਂ ਉਹਨੇ ਸ਼ੌਕ ਪੂਰਾ ਕਰ ਹੀ ਲੈਣਾ। ਤਾਂ ਤਾਰ ਅੰਦਰੋਂ ਅੰਦਰੋਂ ਐ ਪੂਰਾ ਪੂਰੇ ਵਧੀਆ ਤਰੀਕੇ ਨਾਲ ਬੰਨ ਬੁੰਨ ਕੇ ਬਈ ਕਰੀ ਜਾਂਦਾ ਸੀਗਾ ਸੈਟਿੰਗ ਜਿਹਾ। ਫਿਰ ਉਹਨੂੰ ਫਿਰ ਖੜ੍ਹ ਕੇ ਫਿਰ ਨਾ ਦਿੱਕਤ ਹੈ, ਹੱਥ ਵੀ ਛਿੱਲੇ ਗਏ ਸੀ, ਵੈਸੇ ਆਪਾਂ ਦਿਖਾਈ ਨਹੀਂ ਪਾਵਾਂਗੇ ਹੈ ਨਾ। ਤੇ ਹੁਣ ਚੈੱਕ ਕਰੋ ਨਸਲਾਂ। ਹਾਂਜੀ ਬਾਈ, ਕੀ ਹਾਲ ਆ ਬਾਈ? ਜਿਹੜੀ ਚੀਜ਼ ਦੀ ਇੰਤਜ਼ਾਰ ਹੋ ਰਿਹਾ ਜੀ ਤੁਹਾਡੇ ਤੋਂ ਸਬਰ ਜਾਂ ਅਸੀਂ ਕੀ ਕਰਨ ਲੱਗੇ ਪਿਆ। ਤਾਂ ਬਈ ਲਿਆ ਕੇ ਕਬੂਤਰ ਛੱਡ ਲਿਆ, ਪਾਰਟ ਵਨ 'ਚ ਹੀ ਦਿਖਾ ਦਿੰਦਾ ਮੈਂ। ਆਹ ਦੇਖੋ, ਸ਼ੌਕ ਕਰੋ ਜੋੜੇ ਦਾ ਆਪਣੇ ਪਹਿਲੇ ਦਾ। ਦੋ ਹੋਰ ਆ ਬਈ, ਉਹ ਕਿਸੇ ਕੋਲ ਆ, ਉਹ ਬੱਚੇ ਬੁੱਚੇ ਕੱਢੇ ਹੋਏ ਸੀ ਨਾ, ਫਿਰ ਮੈਂ ਕਿਹਾ ਚਲੋ ਬੱਚੇ ਪਲ ਪੁੱਲ ਫੇਰ ਲਿਆਵਾਂਗੇ, ਹਾਲੇ ਤਾਂ ਦੋ ਹੀ ਨੇਗੇ। ਤੇ ਥੱਲੇ ਆਪਣੀਆਂ ਮੁਰਗੀਆਂ ਹਨਾ, ਵਧੀਆ ਨਾ ਸ਼ੌਕ ਕਰ ਲਓ ਮਿੱਤਰੋ। ਤੇ ਕਣਕ ਪਾ ਦਈਏ ਤੇ ਪਾਣੀ ਆਪਾਂ ਬੋਤਲ 'ਚ ਪਾ ਰੱਖਿਆ ਹੈਗਾ ਵਧੀਆ ਤਰੀਕੇ ਨਾਲ ਹਨਾ। ਤਾਂ ਹੁਣ ਦਾਣੇ ਪਾ ਦਿੰਦੇ ਹਾਂ। ਮੁਰਗੀਆਂ ਦਾ ਵੀ ਡਰ ਆ ਵੈਸੇ ਬਾਹਰ ਬੂਹਰ ਨਿਕਲਣ ਦਾ, ਪਰ ਆਪਾਂ ਮੁਰਗੀ ਬਾਹਰ ਨਹੀਂ ਨਿਕਲਣ ਦੇਣਾ, ਨਹੀਂ ਫਿਰ ਆਪਾਂ ਨੂੰ ਹੀ ਕੰਮ ਵੱਧ ਜੂ, ਕਿਉਂਕਿ ਮੁਰਗੀਆਂ ਦਾ ਟਾਈਮ ਨਹੀਂ ਹੋਇਆ ਤੇ ਕਬੂਤਰਾਂ ਦਾ ਟਾਈਮ ਹੋ ਗਿਆ ਦਾਣੇ ਵਾਲਾ। ਨਿਕਲ ਗਈਆਂ ਜੀ, ਰੱਖ ਦਿੰਦੇ ਜੀ ਦਾਣੇ, ਇਹਨੂੰ ਭੇੜ ਦਿੰਦੇ ਹਾਂ ਕਿ ਮੁਰਗੀ ਨਾ ਇੱਧਰ ਵੜ ਜਾਏ ਹਨਾ। ਤਾਂ ਦੇਖੋ ਰੱਖਤਾ ਦਾਣੇ, ਹੁਣ ਖਾ ਲੈਣਗੇ। ਆਇਓ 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 ਆਇਓ, ਹਨਾ, ਵਧੀਆ ਦੇ ਖਾ ਪੀ ਲੈਣਗੇ। ਅਜੇ ਪਹਿਲਾ ਦਿਨ ਆ ਤੇ ਅੱਜ ਡਰਨਗੇ ਵੀ ਥੋੜ੍ਹਾ ਥੋੜ੍ਹਾ, ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਹੁਣ ਇਹਨੂੰ ਖਾਣ ਦੇ ਦਾਣੇ, ਇਹਨੂੰ ਬੰਦ ਕਰ ਦਿੰਦੇ ਤੇ ਮੁਰਗੀਆਂ ਆਪਣੀਆਂ ਸਾਰੀਆਂ ਨਿਕਲ ਗਈਆਂ। ਉਹ ਫਿਰਦੀ ਨੇ ਦਾਣਾ ਖਾ, ਇੱਕ ਇੱਥੇ ਹੀ ਫਿਰਦੀ ਉਰੇ ਜੇ। ਤੇ ਕਬੂਤਰੀ ਆ ਗਈ ਆ ਦਾਣੇ ਖਾਣ।
ਚਲੋ ਕਬੂਤਰੀ ਨੂੰ ਤਾਂ ਪਤਾ ਲੱਗ ਗਿਆ, ਕਬੂਤਰੀ ਇੱਥੇ ਰਹੀ ਹੋਈ ਆ ਪਹਿਲਾਂ ਵੀ, ਹਨਾ। ਕਬੂਤਰ ਦੇਖਦਾ ਪਿਆ ਉੱਪਰ, ਤੇ ਕਬੂਤਰ ਵੀ ਆਜੂਗਾ ਥੋੜ੍ਹੇ ਦੇਰ ਨੂੰ ਖਾਣ ਦਾਣੇ, ਤਾਂ ਹੁਣ ਖਾਣ ਦੋ ਉਹਨਾਂ ਨੂੰ, ਕਬੂਤਰਾਂ ਨੂੰ ਲੈਣ ਦੇ ਨਜ਼ਾਰੇ। ਤੇ ਜਿਹਨੇ ਖਾਂਦੇ ਉਹ ਤੋਂ ਬਾਅਦ ਖਿਡੌਣੇ ਤਾਂ ਥੋੜ੍ਹਾ ਪਾਈਦਾ ਆਪਾਂ, ਬਾਅਦ ਸ਼ਾਮ ਨੂੰ ਫੇਰ ਪਾ ਦਾਂਗੇ ਥੋੜ੍ਹਾ। ਤੇ ਆਹ ਬੰਨ ਦਿੰਦੇ ਹਾਂ। ਤਾਂ ਬਈ ਦਾਣੇ ਖਾਣ ਲੱਗ ਗਏ ਜੋੜੇ ਆਪਣੇ, ਤਾਂ ਵਧੀਆ। ਤਾਂ ਮੁਰਗੀਆਂ ਤਾਂ ਬਾਹਰ ਕੱਢ ਦਿੱਤੀਆਂ। ਇਹੀ ਪੰਗਾ ਹੋਣਾ ਆਪਾਂ ਨੂੰ ਬਸ, ਜਦੋਂ ਇਹਨਾਂ ਨੂੰ ਦਾਣੇ ਪਾਉਣ ਕੇ ਲਈ ਜਾਂ ਪਾਣੀ ਜਾਂ ਮੁਰਗਿਆਂ ਨੂੰ ਦਿੱਕਤ ਆਊਗੀ ਹੁਣ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ।